ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਿਛਲੇ ਬਲੌਗਾਂ ਨੂੰ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਲੋ ਜੀ, ਮੌਸਮ 'ਚ ਆ ਗਿਆ ਕਾਫੀ ਬਦਲਾਵ ਵੀ ਆਪਣੇ ਵੀ ਹੁਣ ਜਿਹੜੀ ਠੰਡ ਹੈ ਬਾਈ ਸ਼ੁਰੂ ਹੋ ਗਈ। ਸੋ ਚਲੋ ਠੰਡ ਦੇ ਦਿਨ ਵੀ ਹੈ, ਜੇ ਗਰਮੀ ਪਵੇ ਤਾਂ ਹੁਣ ਕਣਕ ਬੀਜੀ ਵੀ ਉਹਨੇ ਇੱਕੋ ਲੱਖ ਉੱਪਰ ਨੂੰ ਭੱਜਣ ਲੱਗ ਜਾਣਾ। ਕਈ ਗੱਲਾਂ ਛੋਟੀ ਕਣਕ ਨੂੰ ਵੀ ਬੱਲਾਂ ਨਿਕਲ ਜਾਂਦੀਆਂ। ਸੋ ਚਲੋ ਬਾਕੀ ਸ਼ਹੀਦੀ ਪੰਦਰਵਾੜਾ ਵੀ ਹੈ ਜਿਹੜਾ ਇਹ ਸੰਗਰਾਂਦ ਤੇ ਆਪਣਾ ਸ਼ੁਰੂ ਹੋ ਜਾਣਾ, ਕਿਉਂਕਿ ਦਸੰਬਰ ਮਹੀਨਾ ਚੜ੍ਹ ਗਿਆ। ਸੋ ਉਸ ਵੇਲੇ ਵੀ ਬਹੁਤ ਠੰਡ ਹੁੰਦੀ ਹੈ, ਤੁਹਾਨੂੰ ਪਤਾ ਉਹ ਸਾਰਾ ਇਤਿਹਾਸ ਹੈ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਤੋਂ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਠੰਡੇ ਬੁਰਜ ਦਾ ਵੀ। ਇਹ ਜਿਹੜੇ ਦਿਨ ਆ ਠੰਡਾਂ ਦੇ ਬਾਈ ਸ਼ੁਰੂ ਹੋ ਗਏ। ਤੇ ਬਾਕੀ ਚਲੋ ਚਹਿਲ ਪਹਿਲ ਵੀ ਹੈ ਘਰ ਦੇ ਵਿੱਚ। ਬਾਕੀ ਉੱਧਰ ਭੈਣ ਕੰਨੀ ਜਾ ਕੇ ਆਉਣਾ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣਾ। ਘਰ ਦੇ ਧੰਦੇ ਧਾਰੇ ਆ ਵੀਰੋ, ਰਲ ਮਿਲ ਕੇ ਚੱਲੀ ਜਾਂਦੇ, ਭੈਣਾਂ ਭਾਈਆਂ ਦਾ ਪਿਆਰ ਆ, ਇੱਕਣਾ ਹੀ ਚਲੋ ਮਹਾਰਾਜ ਬਣਾਈ ਰੱਖੇ, ਠੀਕ ਨਹੀਂ। ਤੇ ਬੱਚੇ ਗਏ ਵੇ ਆ ਜੀ ਸਕੂਲ, ਛੋਟਾ ਆਪਣਾ ਬੰਦਾ ਪਰਮ ਉਹ ਆਪਣੇ ਸਕੂਲ ਗਿਆ ਵਾ, ਜਸ਼ਨ ਬੜੇ ਸਕੂਲ 'ਚ, ਜਿੱਥੇ ਪਰਮ ਲੱਗਿਆ ਵਾ ਉਹ ਪੰਜਵੀਂ ਤੱਕ ਸਕੂਲ ਹੈ ਪ੍ਰਾਈਵੇਟ। ਜਸ਼ਨ ਸਰਕਾਰੀ ਸਕੂਲ 'ਚ ਜਾਂਦੀ ਆ, ਉਹ ਹੋ ਗਈ ਆਪਣੀ ਹੁਣ ਸੱਤਵੀਂ ਦੇ ਵਿੱਚ। ਕਿਉਂਕਿ ਚਲੋ ਚੱਲੀ ਜਾਂਦਾ ਕੰਮ। ਬਾਕੀ ਬਾਈ ਸਾਡੇ ਉਰੇ ਨੇੜੇ ਤੇੜੇ ਕੋਈ ਪੰਜ ਆਪਣਾ ਪ੍ਰਾਈਵੇਟ ਸਕੂਲ ਜਿਹੜਾ ਸਾਨੂੰ ਸੱਤ ਅੱਠ ਕਿਲੋਮੀਟਰ ਗਾਹਾਂ ਜਾ ਕੇ ਅੱਠਵੀਂ ਤੱਕ ਮਿਲਦਾ। ਸੋ ਚਲੋ ਬਾਕੀ ਚੱਲੀ ਜਾਂਦੇ ਧੰਦੇ ਧਾਰੇ, ਘਰ ਦੇ ਵਿੱਚ ਬੈਠੇ ਆ, ਸਾਡੀ ਸਰਦਾਰਨੀ ਵੀ ਬੈਠੀ ਆ ਸਾਹਮਣੇ। ਤੇ ਬਾਕੀ ਬਾਈ ਅੱਜ ਠੰਡ ਦਾ ਮੌਸਮ ਕਰਕੇ ਵੀ ਆਪਣੇ ਕੰਮ ਲੱਗੀ ਵੀ ਸਵੇਰ ਦੀ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਉਹਦੇ ਨਾਲ ਵੀ ਮਿਲਾਉਂਦਾ। ਤੇ ਭੈਣ ਕੋਲ ਵੀ ਜਾਣਾ ਬਾਈ, ਉੱਧਰ ਤੇ ਵੀ ਇੱਕ ਫਰਮਾਇਸ਼ ਆਈ ਆ, ਉਹ ਵੀ ਪੂਰੀ ਕਰਨੀ ਪੈਣੀ ਆ। ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਗੱਡੀ ਵੀ ਧੋਤੀ ਕੱਲ੍ਹ ਆਪਾਂ ਨੇ, ਮਾੜੀ ਮਾੜੀ ਜੀ ਮੋਟੀ ਮੋਟੀ ਧੋਤੀ ਜਾਣੀ। ਤੇ ਬਾਕੀ ਬਾਈ ਸਰਪੰਚ ਸਾਹਿਬ ਵੀ ਆਪਣਾ ਅੜੀ ਜਗ੍ਹਾ ਅੜੇ ਖੜੇ ਆ ਇੱਕ ਜਗ੍ਹਾ ਟਿਕਾਣੇ। ਤੇ ਬਾਕੀ ਬੂਟਿਆਂ ਦੀ ਤੁਹਾਨੂੰ ਪਤਾ ਹੀ ਆ ਵੀ ਜਸ਼ਨ ਦੇ ਅੰਡਰ ਆ ਦੇਖਭਾਲ ਜਿਹੜੀ ਬਾਈ ਸਾਰੀ ਉਹ, ਠੀਕ ਨੀ। ਤੇ ਉਹ ਬੂਟੇ ਦੇਖੋ। ਤੇ ਬਾਕੀ ਆ ਲਓ ਭਾਈ ਠੰਡ ਦੇ ਮੌਸਮ ਨੂੰ ਜਾਰੀ ਰੱਖਦੇ ਹੋਏ ਬਾਈ ਕਿਹਦੇ ਕਿਹਦੇ ਘਰ ਇਹ ਕੰਮ ਹੁੰਦਾ। ਸਾਡੇ ਤਾਂ ਅੱਜ ਰਜਾਈਆਂ ਦੀ ਰਿਪੇਅਰ ਹੋ ਗਈ, ਠੀਕ ਨੀ। ਤੇ ਬਾਕੀ ਲੋ ਕਲਰ ਇਹ ਪਾਇਆ ਪਰਸੋਂ ਅਮਨ ਨੇ, ਸਰਦਾਰਨੀ ਸਾਹਿਬ ਨੇ ਟੋਟੇ ਧੋਤੇ ਤੇ ਸਾਂਭ ਵੀ ਜਾਣੇ, ਪੱਲੀਆਂ ਅਸੀਂ ਹੋ ਜਾਂਦੀਆਂ ਇਹਨਾਂ ਦੀਆਂ, ਠੀਕ ਨੀ। ਤੇ ਬਾਕੀ ਬਾਈ ਸੂਰਜ ਖੜਾ ਉਹ ਘਰ ਦੇ ਸੌਦੇ ਪੱਤੇ ਆ ਦੇਖੋ, ਕਹਿੰਦੇ ਪੰਜਾਬ ਵਰਗੀ ਮੌਜ ਕਿੱਥੇ ਲੱਭਣੀ। ਲੋ ਘਰ ਦੀ ਦਾਲ ਬਾਲਟੀ ਖੋਲ ਕੇ ਰੱਖੀ ਵੀ ਹੈ ਬਾਈ ਨੇ ਅੱਜ, ਠੀਕ ਨੀ। ਇਹ ਬਾਈ ਮੈਂ ਕਹਿੰਦਾ ਸਾਲ ਹੋ ਗਿਆ ਹੋਣਾ, ਸਾਡੀ ਆਪਣੀ ਘਰ ਦੀ ਦਾਲ ਆ ਇਹ। ਇਹ ਧੁੱਪ ਕਰਕੇ ਹੁਣ ਖੋਲ ਕੇ ਰੱਖੀ ਵੀ ਆ ਸਾਹਮਣੇ ਧੁੱਪ, ਰਾਤ ਬਣੀ ਵੀ ਦਾਲ ਆ। ਘਰ ਦਾ ਸਮਾਨ ਕਹਿੰਦੇ, ਘਰ ਦਾ ਸਮਾਨ। ਲੋ ਲਸਣ ਖੇਤ ਤੇ ਆਇਆ ਤਾਂ ਉੱਕਣੇ ਫੁੱਟ ਗਿਆ ਹੁਣ ਇਹਦੀ। ਹਾਂ ਵੀ ਇੱਧਰ ਮਿਲੋ ਪਹਿਲਾਂ। ਚਲੋ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਹੈਗੀ ਆ, ਤੇਰਾ ਦਿਮਾਗ ਬਹੁਤ ਆ ਸਰਦਾਰ ਨਹੀਂ ਹੈ।
ਹਾਂਜੀ।
ਉਹ ਰਜਾਈ ਇੱਥੇ ਬੰਨਤੀ, ਆਹ ਰਜਾਈ ਇੱਥੇ ਬੰਨਤੀ, ਵੀ ਹੇਠਾਂ ਨੂੰ ਨਾ ਗਿਰੇ ਹੈਂ।
ਹਾਂਜੀ, ਫਿਰ ਸਾਰੀ ਇੱਥੇ ਤਿਲਕਦੀਆਂ ਤੇ ਜੀ। ਪਹਿਲਾਂ ਮੈਂ ਸਾਫ਼ ਕਰੀ ਪੌੜੀ ਤੇ ਛਾੜ ਚੜਾ ਕੇ ਰਜਾਈਆਂ ਧੁੱਪ 'ਚ ਸੁਕਾਤੀਆਂ ਜੀ।
ਹਾਂ।
ਫਿਰ ਛਾੜ ਚੜਾਤੇ ਅੱਜ ਸਾਰੇ ਸੀ ਸੂ ਕੇ ਕਰਤੇ ਲੋਟ ਜੀ।
ਅੱਛਾ। ਹਾਂ।
ਠੰਡ ਹੋ ਗਈ ਜੀ, ਬੱਚੇ ਠੰਡ ਮੰਨਦੇ ਆ।
ਹੂੰ।
ਮੈਂ ਕਹਿੰਦੇ ਹੁੰਦੇ ਇਸ ਤਰ੍ਹਾਂ ਵੀ ਆਉਂਦੀ ਠੰਡ ਤੇ ਜਾਂਦੀ ਠੰਡ ਵੀ ਲੱਗ ਜਾਂਦੀ ਹੁੰਦੀ ਬੱਚਿਆਂ ਨੂੰ, ਵੀ ਉਹਦੇ ਮੱਦੇ ਨਜ਼ਰ ਰਜਾਈਆਂ ਤਿਆਰ ਕਰਤੀਆਂ ਅੱਜ।
ਹੂੰ। ਠੀਕ ਹੈ, ਠੀਕ ਹੈ, thank you. ਲਓ ਭਾਈ, ਮੱਦੇ ਨਜ਼ਰ ਮੁੱਦਾ ਉੱਠਿਆ ਕੋਈ ਬੜਾ ਹੈਂ।
ਬਸ ਹੁਣੇ ਬੈਠੀ ਸੀ ਜੀ। ਹਾਂਜੀ, ਅੱਜ ਸਾਰਿਆਂ ਦੀਆਂ ਰਜਾਈਆਂ ਧੁੱਪ ਲਵਾਤੀਆਂ, ਛਾੜ ਛੂੜ ਚੜਾਤੇ ਆ।
ਹੂੰ। ਨਵੇੜ ਤਾਂ ਕੰਮ, ਉਹ ਦਾਲ ਵੀ ਧੁੱਪ 'ਚ ਰੱਖਤੀ ਹੈ।
ਥੱਲੇ ਵੀ ਹਾਂਜੀ, ਦਾਲ ਧੁੱਪ ਲਵਾਤੀ, ਲਸਣ ਨੂੰ ਵੀ ਧੁੱਪ ਲਵਾਤੀ ਜੀ।
ਬਾ ਹੁਣ ਸੂਏ ਚੱਕ ਲੈ, ਥੈਲੇ ਦਿੱਤੇ ਧੋ ਤਾ।
ਹਾਂਜੀ, ਥੈਲੇ ਫਿਰ ਕੱਲ੍ਹ ਪਰਸੋਂ ਰੇਹ ਪਾਇਆ ਤਾ ਅੱਜ ਫਿਰ ਨਾਲ ਦੀ ਨਾਲ ਧੋ ਦਿੰਦੀ ਆ।
ਪੱਲੀਆਂ ਸਿਉਣ ਲੱਗ ਜਾ ਹੁਣ ਵਿਹਲੀ ਵਿਹਲੀ।
ਹਾਂਜੀ।
ਪਰ ਨਹੀਂ, ਆਪਾਂ ਉਹਦੇ ਆਪਣਾ ਮਸ਼ੀਨ ਨਾਲ ਸਿਵਾਂਗੇ, ਮਸ਼ੀਨ ਨਾਲ ਸਿਵਾਂਗੇ ਬਾਈ। ਪੱਲੇ
ਪੱਲੀਆਂ ਤਾਂ ਪਈਆਂ ਵੀ ਹੈ ਜੀ ਦੋ ਤਿੰਨ, ਇੰਨੀ ਵੈਸੇ ਲੋੜ ਵੀ ਨਹੀਂ ਪੈਂਦੀ ਹੈਗੀ।
ਪੱਲੀਆਂ ਦਸ ਪਈਆਂ, ਦੋ ਤਿੰਨ ਨਹੀਂ, ਤੇਰੇ ਹੱਥ ਨਹੀਂ ਲੱਗੀਆਂ ਪਿੱਛੇ।
ਨਾ ਬਾਹਰ ਕੱਢੀਆਂ ਵੀ ਦੱਸਦੀ ਮੈਂ ਉਹ ਤਾਂ ਸੰਦੂਕ 'ਚ
ਬਾਹਰ ਤਾਂ ਤਿੰਨ, ਉਹ ਤਾਂ ਪਹਿਲਾਂ ਉਹਦੇ ਵਾਲੀਆਂ ਰੇਹ ਰਲਾਉਣ ਵਾਲੀਆਂ, ਉਹ ਨਹੀਂ, ਦਸ ਨਵੀਆਂ ਪੱਲੀਆਂ ਪਈਆਂ ਸੰਦੂਕ 'ਚ। ਠੀਕ ਨੀ? ਲੈ ਫੜਾ ਫਿਰ ਹੁਣ ਮਿਸਟਰ ਇੰਡੀਆ, ਤੈਨੂੰ ਕਿਆ ਹੁਕਮ ਹੋਇਆ?
ਧਨੀਆ ਪਾਲਕ ਚਾਹੀਦਾ ਜੀ, ਭੈਣ ਨੂੰ ਸਾਗ ਬਣਾਉਣਾ ਹੈ।
ਹਾਂ।
ਹੁਣ ਦੇ ਕੇ ਆਓ ਤੁਸੀਂ ਭੈਣ ਨੂੰ ਵੱਢ ਕੇ ਮੇਥੇ ਮੁੱਥੇ ਮੇਥੀ ਦੇ ਆਇਓ ਜੀ।
ਧਨੀਆ, ਪਾਲਕ, ਮੇਥੀ ਹੈਂ, ਮੇਥੇ।
ਹਾਂਜੀ, ਭੈਣ ਵੀ ਸਾਗ ਭੇਜ ਦਿੰਦੀ ਆ ਤੋੜ ਕੇ।
ਹੂੰ।
ਅੱਜ ਉਹਨਾਂ ਨੂੰ ਲੋੜ ਆ ਹੁਣ ਤੁਹਾਨੂੰ ਵੀ ਜਾਣਾ ਚਾਹੀਦਾ ਜੀ।
ਆਹ ਦੇਖ ਲਓ ਭਾਈ, ਐਡਾ ਬੜਾ ਹੁਕਮ ਲੱਗਿਆ। ਆਹ ਲਿਫਾਫਾ ਹੁਣ ਭਰ ਕੇ ਲੈ ਜਾਣਾ ਪੈਣਾ ਭਾਈ, ਦੇਖ ਲਓ ਹੈਂ।
ਲਿਫਾਫਾ ਲੱਭਦਾ ਪਿਆ। ਫਿਰ ਕਈ ਆਈਟਮ ਆ ਜਾਣੀ ਵਿੱਚ, ਸਾਰਾ ਸਮਾਨ ਇਹਦੇ ਵਿੱਚ ਹੀ ਆ ਜਾਣਾ ਜੀ।
ਹੂੰ।
ਨਾਲੇ ਤੁਸੀਂ ਕਢਾਉਂਗੇ ਨਹੀਂ ਜੇ ਤੁਹਾਨੂੰ ਦੇ ਤਾਂ ਕੱਪੜਾ ਫਿਰ ਭਿੱਜਣ ਦਾ ਡਰ ਰਹਿੰਦਾ।
ਨਹੀਂ, ਭਰ ਲੈ ਜਾਂਦਾ ਮੈਂ। ਲਓ ਭਾਈ।
ਬੱਚੇ ਸਕੂਲ ਗਏ ਵੀ ਜੀ, ਮੈਂ ਵੀ ਬਸ ਹੁਣੇ ਬੈਠੀ ਸੀ ਫ੍ਰੀ ਜੀ ਹੋ ਕੇ।
ਹਾਂ, ਹੁਣ ਡੋਲਾ ਤਾਂ ਨਹੀਂ ਭੇਜਣਾ ਨਾਲ ਵੀ ਮੈਨੂੰ ਡੋਲਾ ਸਾਗ ਦਾ ਭੇਜ ਦਿਓ।
ਨਹੀਂ ਜੀ, ਪਰਮ ਕਹਿੰਦਾ ਹੁਣ ਨਾ ਮੰਮੀ ਸਾਗ ਬਣਾਈ ਇਹਦੇ।
ਬਾਈ ਇਹਨੇ ਸਾਗ ਬਣਾਇਆ ਤਿੰਨ ਦਿਨ ਸਾਗ। ਇਹ ਪਹਿਲੇ ਦਿਨ ਬਣਾ ਕੇ ਦੂਏ ਦਿਨ ਸਬਜ਼ੀ, ਤੀਏ ਦਿਨ ਸਵੇਰੇ ਸਾਗ ਤੜਕ ਲਿਆ। ਫਿਰ ਉਹ ਤੋਂ ਬਾਅਦ ਮਹਾਂ ਦੀ ਦਾਲ ਉਹਦੀ ਬਣ ਗਈ ਬਾਈ, ਮੂੰਗੀ ਦੀ ਦਾਲ।
ਉਹ ਥੋੜਾ ਜਿਹਾ ਘੱਟ ਪਸੰਦ ਕਰਦਾ ਏ।
ਫੇਰ ਸਾਗ ਤੜਕ ਲਿਆ, ਪੰਮੂ ਸਾਡਾ ਤੰਗ ਆ ਗਿਆ, ਉਹਨੇ ਇਹਨੂੰ ਕਹਿ ਦਿੱਤਾ, ਕਹਿੰਦਾ ਸਾਗ ਨਹੀਂ ਬਣਨਾ ਚਾਹੀਦਾ। ਠੀਕ ਨੀ?
ਹਾਂਜੀ।
ਚਲੋ ਬਾਈ, ਚਲ ਠੀਕ ਆ, ਮੈਂ ਫਿਰ ਜਾਵਾਂ।
ਲੋ ਬਾਈ, ਆਪਾਂ ਆਪਣਾ ਹੁਕਮ ਪਗਾਇਆ ਹੀ ਹੈ, ਬਾਕੀ ਕੰਮ ਚੱਲੀ ਜਾਣਾ। ਓਕੇ ਸਰਦਾਰਨੀ ਫਿਰ।
ਠੀਕ ਹੈ। ਬਸ ਬੱਚੇ ਵੀ ਦੋ ਕੁ ਘੰਟੇ ਰਹਿ ਗਏ ਜੀ ਆਉਣ ਨੂੰ, ਆਉਣੇ ਵਾਲਾ ਹੀ ਆ ਜਦੋਂ ਫਿਰ ਮੈਂ ਹੁਣ ਰੈਸਟ ਕਰ ਹਾਂਜੀ, ਮੈਂ ਰੱਖ ਲਿਆ ਸਰਾਣਾ ਆਪਣੇ ਹਥਿਆਰ ਨਾ, ਫੋਨ ਚਲਾਉਂਗੀ ਇਹ ਤਾਂ ਥੋੜਾ ਟਾਈਮ ਵੀ ਹੁਣ ਮੇਰੇ।
ਹੂੰ ਜਾਣਾ ਤੂੰ ਲੇਟ ਲੈ, ਰੈਸਟ ਕਰ ਲੈ। ਦੇਖੋ ਬਾਈ, ਇਹਦਾ ਔਰੇ ਬੈਠੀ ਆ, ਇਹਨੇ ਸਰਦਾਰਨੀ ਨੇ ਗੇਟ ਪਰ ਆਉਂਦੀ ਸਾਰ ਦੇਖੀ ਜਾਣਾ ਉੱਥੇ ਤੇ ਵੀ ਕਿਹੜਾ ਹਾਕ ਮਾਰਦਾ, ਕਿਆ ਕਰਦਾ। ਇੱਕ ਸੁਨੇਹਾ ਆ ਲਿਆ ਨਾ।
ਹਾਂ ਹਾਂਜੀ, ਹੁਣ ਵਿਆਹਾਂ ਦਾ ਸੀਜ਼ਨ ਆ ਜੀ।
ਲੋ ਭਾਈ, ਇੱਕ ਕੱਲ੍ਹ ਨੂੰ ਸਾਡੇ ਪਿੰਡ ਭੋਗ ਆ, ਸੁਨੇਹਾ ਆ ਲਿਆ ਇਹਨੂੰ ਵੀ ਭੋਗ ਦਾ ਸਿੱਧਾ ਚੁੱਲ੍ਹਾ ਨਹੀਂ ਹੁੰਦਾ ਹਨਾ।
ਵਿਆਹ। ਹਾਂਜੀ।
ਖੁਸ਼ ਹੋ ਗਈ ਹੈ ਨਾ, ਕੱਲ੍ਹ ਨੂੰ ਵਿਆਹ 'ਚ ਜਾਣਾ। ਚਲੋ ਕੋਈ ਨਹੀਂ।
ਹਾਂਜੀ, ਹੁਣ ਤਾਂ ਚੱਲਦੇ ਹੀ ਰਹਿੰਦੇ ਆ ਜੀ ਪ੍ਰੋਗਰਾਮ ਤਾਂ।
ਹੁਣ ਬਾਈ ਵਿਆਹ ਸਾਡੇ ਪਿੰਡ ਬਹੁਤ ਆ।
ਪਿੰਡਾਂ ਵਿੱਚ ਆਹੀ ਰੌਣਕ ਲੱਗੀ ਰਹਿੰਦੀ ਹੈ ਜੀ। ਕਿਸੇ ਦੇ ਚਿੱਠੀ ਭੇਜਣੀ ਆ ਲੜਕੀ ਦੀ, ਕਿਸੇ ਦੇ ਆ ਰਹੀ ਆ ਬੇਟੇ ਦੀ, ਵਿਆਹ ਗਏ ਜੀ ਪਿੰਡ 'ਚ।
ਹੂੰ ਚੱਲ ਕੋਈ ਨਹੀਂ, ਚਲੋ ਬਾਈ ਮੌਜ ਹੈ, ਆਪਣਾ ਵਿਹੜੇ 'ਚ ਬੈਠੇ ਆ ਆਰਾਮ ਨਾਲ। ਆਹ ਤੇਰਾ ਮਨ ਤਰੀਕਾ ਵਧੀਆ ਲੱਗਿਆ। ਆਹ ਬਾਈ ਜਾਨਵਰ ਵੀ ਮੌਜਾਂ ਲੁੱਟਦੇ ਆ। ਚਲੋ ਚੱਲ ਠੀਕ ਹੈ ਹਰਜੀਤ, ਫਿਰ ਮੈਂ ਚੱਲਿਆ। ਓਕੇ ਬਾਈ, ਤੋੜ ਕੇ ਖੇਤ 'ਚ ਚੱਲਦੇ ਆ।
ਠੀਕ ਹੈ ਜੀ।
ਲੋ ਬਾਈ, ਪਹੁੰਚ ਗਈ ਆਪਣੀ ਗੱਡੀ ਖੇਤ ਦੇ ਵਿੱਚ। ਤੇ ਪਹਿਲਾਂ ਬਾਈ ਸਾਡੀ ਬਾਗਬਾੜੀ ਕੰਨੀ ਨਿਗਾਹ ਮਾਰੋ ਬਾਈ। ਤੇ ਸਾਡੀ ਕਣਕ ਵਧੀਆ ਵਧੀਆ ਬਾਈ ਖੜੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ ਐਨ। ਤੇ ਲਸਣ ਦੀ ਗਡਾਈ ਹੋ ਚੁੱਕੀ ਹੈ। ਉਹਦੇ ਬਾਅਦ ਬਾਈ ਇੱਧਰ ਇਹ ਲਸਣ ਦੀ ਵੀ ਡਾਇਆ ਪਾਤਾ, ਇਹਦੀ ਵੀ ਗਡਾਈ। ਤੇ ਹੁਣ ਆਪਣੇ ਹੱਥ ਆਇਆ ਲਿਫਾਫਾ, ਵਿੱਚ ਪਈ ਕਰਦ ਤੁਹਾਨੂੰ ਦਿਖਦੀ ਹੋਣੀ। ਆਹ ਖੜੇ ਕਹਿੰਦੇ ਮੇਥੇ, ਆਹ ਖੜਾ ਧਨੀਆ, ਉਹ ਮੇਥੀ, ਉਹ ਪਾਲਕ। ਧਨੀਆ ਤਾਂ ਇੱਧਰ ਵੀ ਵਾਧੂ ਖੜਾ। ਦੇਖਦੇ ਹੁਣ ਕਿੱਧਰ ਜ਼ਿਆਦਾ ਦਾ ਵੱਜਦਾ। ਹੁਣ ਆਪਾਂ ਆਪਣੇ ਲੱਗੀਏ ਕੰਮੀ, ਉਹਦੇ ਬਾਅਦ ਆ ਕੇ ਆਪਣੇ ਕੰਮ। ਆਹ ਬਾਈ ਲਸਣ ਲੱਗ ਗਿਆ ਹੁਣ, ਇਹਦਾ ਤੁਹਾਨੂੰ ਰਿਜ਼ਲਟ ਦਿਖਾਵਾਂਗੇ, ਤੁਸੀਂ ਵੀ ਮੰਨੋਗੇ ਵੀ ਬਾਕੀ ਲਸਣ 'ਚ ਦਮ ਤਾਂ। ਬਾਕੀ ਕਣਕ ਮਹਾਰਾਜ ਦੀ ਕਿਰਪਾ ਨਾਲ ਵਧੀਆ ਹੋ ਗਈ। ਚਲੋ ਚੱਲਦੇ ਆਪਾਂ ਆਪਣੇ ਲੱਗਦੇ ਕੰਮ। ਹੁਣ ਆਈਟਮ ਤਾਂ ਆਹ ਸਾਈਡ ਵੱਢ ਲੈਣੀ, ਇਹ ਨਹੀਂ ਛੱਡਣੀ, ਜਾਂ ਉਹ ਵੱਢ ਲੈਣੀ ਬਾਈ। ਪਾਲਕ ਵਾਧੂ ਖੜੀ ਹੈ ਆਪਣੇ ਕੋਲ। ਬਾਕੀ ਮੌਸਮ ਮੋਟਰ ਚੱਲੀ ਜਾਂਦੇ ਕੰਮ। ਲੋ ਬਾਈ, ਭੈਣ ਕਹੇ ਨਾ ਵੀ ਪਾਲਕ ਤੇ ਧਨੀਆ ਮੇਥੀ ਜੀ ਉਹ ਲਿਆਤੀ, ਸਾਗ ਵੀ ਤੋੜਤਾ ਬਾਈ, ਜਿੰਨਾ ਕੱਪਾਂ ਤੇ ਸਰਿਆ, ਜਿੰਨਾ ਕੁ ਆਪਣਾ ਹੱਥ ਲੱਗਿਆ ਕੰਮ, ਠੀਕ ਨਹੀਂ। ਬਾਕੀ ਉਹਨਾਂ ਨੇ ਤੋੜੇ ਬਣਾ। ਚਲੋ ਬਾਕੀ ਚੱਲਦੇ ਆ, ਕੀ ਕਹਿੰਦੇ ਆ ਦੇਖਦੇ ਜਾ ਕੇ। ਲੋ ਬਾਈ, ਪਹੁੰਚ ਗਏ ਭੈਣ ਕੋਲ। ਉਧਰ ਪਾਪਾ ਜੀ ਪਹੁੰਚੇ ਹੋਏ ਆ। ਹਾਂਜੀ,
ਠੀਕ ਆ ਜੀ।
ਤੁਸੀਂ ਬੈਠੇ?
ਨੀਂਦ ਆ ਗਈ ਸੀ।
ਹਾਂ,
ਫੋਨ ਲਿਆ ਤਾਂ ਬਸ ਫਿਰ।
ਇੱਧਰ ਮਿਲੋ ਭੈਣ ਨੂੰ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਜੀ।
ਹਮ,
ਲੋ ਬਾਈ, ਮੈਨੂੰ ਫੋਨ ਕਰਤਾ, ਤੁਹਾਨੂੰ ਦੱਸਿਆ ਨੀ, ਤੁਹਾਤੇ ਬਾਅਦ ਕਰਿਆ ਫੋਨ ਘਰ ਸਾਗ ਨੂੰ।
ਹਾਂ। ਅੱਛਾ।
ਹੂੰ। ਲੈ ਬਈ ਆਪਣੀ ਕਰਦੇ ਕੱਢਾਂ ਸਮਾਨ ਫੜ।
ਮਾਸੀ ਮਾਸੜ?
ਮੰਮੀ ਨਹੀਂ ਗਏ ਹੋਏ ਆ ਉੱਥੇ ਚਮਕੌਰ ਸਾਹਿਬ ਨੂੰ ਗਏ ਹੋਏ ਦਵਾਈ ਲੈਣ।
ਅੱਛਾ, ਨਾ ਭਾਈ।
ਹੂੰ।
ਹਾਂ ਬਾ ਕੱਢ ਲੈ ਵਿੱਚ ਪੱਤਾ ਮਚਣ ਤੇ ਮਚੋਇਆ ਵਾ ਪੱਤਾ ਜਾ।
ਠੀਕ, ਮੈਂ ਕੱਢਦੀ ਕੱਪੜਾ ਲੈ ਕੇ ਆਈ।
ਕੱਢ ਲੈ ਕੱਢ ਲੈ। ਲਓ ਬਾਈ, ਜੌਂਡੇਰ ਵੀ ਸਾਡਾ ਲਗੋਤਾ। ਹੂੰ, ਠੀਕ ਨੀ?
ਮੈਂ ਬਣਾ
ਲੈ ਬਾਈ,
ਕਿਆ ਚੀਜ਼?
ਕਿਆਰੀ ਬਣਾਤੀ ਗੱਲ ਹੈ ਬਾਈ।
ਕਿਆਰੀ ਬਣਾਤੀ ਮੈਂ।
ਮੰਜਾ ਗਾ ਉੱਪਰ ਹੈ।
ਹੂੰ, ਅੰਗੂਰਾਂ ਦੀ ਵੇਲ ਗਾਹਾਂ ਨੂੰ ਅੰਗੂਰ ਤੋੜ ਕੇ ਖਾਉਂਗੇ। ਚਲੋ ਬਾਈ, ਚੱਲੀ ਜਾਂਦਾ ਕੰਮ। ਤੇ ਬਾਕੀ ਬਾਈ ਅਸੀਂ ਆ ਗੱਡੀ ਕਰ ਦਿੱਤੀ ਸੇਲ, ਇਹਨੇ ਵੀ ਹੁਣ ਇੱਕ ਅੱਧੇ ਦਿਨ ਚ ਚੱਲ ਜਾਣਾ। ਲੈ ਸਾਗ ਤਾਂ ਪਿਆ ਏ, ਕਹਿੰਦੇ ਸਾਗ ਤਾਂ ਪਿਆ ਏ ਚੁੱਲ੍ਹੇ ਕੋਲ ਹਨਾ।
ਹੂੰ, ਥੋੜਾ ਲਿਆਂਦਾ ਤੇ ਖੇਤਾਂ ਚੋਂ ਤੇ ਉਹ ਨਹੀਂ ਤੇ ਹੈਗੇ ਪਾਲਕ ਤੋਂ ਧਨੀਆ ਨਹੀਂ ਤੇ।
ਹੈਂ, ਪਾਲਕ ਧਨੀਆ ਆਪਣੇ ਕੋਲ ਆ ਗਿਆ।
ਹੂੰ।
ਲੈ ਫਿਰ ਕਣਕ ਢੋਲ ਕੱਢਤਾ ਹੈ,
ਖਰਾਬ ਹੋ ਗਈ ਤੀ ਇਹ ਸਾਰੀ।
ਧੋਤਾ।
ਧੋਤਾ ਜੇ ਮਾਰ ਕੇ ਧੋਣਾ ਹਜੇ ਤਾਂ ਡੈਡੀ ਜੀ ਨੇ ਗਿੱਲਾ ਜਿਹਾ ਕਰਿਆ ਵੀ ਉੱਖੜ ਜੂ ਵਿੱਚ ਤੇ ਸਾਰੇ ਜੰਮ ਗਈ ਤੀ ਫਿਰ।
ਇਹ ਦੇਖ ਲੈ ਕਿਆ ਚੱਕਰ ਹੋਇਆ ਇਹ ਕਣਕ ਦਾ। ਹੈਂ,
ਸਾਰੀ ਉਹ ਖਰਾਬ ਹੋ ਗਈ ਤੀ।
ਗਿੱਲੀ ਬਾਤ ਹੋਣੀ ਜਦੇ।
ਬਾਹੇ ਹੀ ਚੱਕਰ ਹੈ।
ਮੈਨੂੰ ਲੱਗਦਾ ਗਿੱਲੀ ਪਈ।
ਗਿੱਲੀ ਉਹ ਪਾਈ ਹੈ ਤੁਸੀਂ, ਕ- ਕਣਕ ਗਿੱਲੀ ਨਿਕਲੀ ਬੇਨਤੀ ਹੈਗੀ ਇੰਨੀ।
ਹੂੰ, ਖਰਾਬ ਹੋ ਗਈ ਅੱਜ। ਉਹ ਨਾ ਉਹ ਇੱਥੇ ਪਈ, ਉਹ ਏਸੀ ਦੇ ਥੱਲੇ ਪਈ ਤੀ।
ਹਾਂ,
ਉਹ ਚ ਮਾੜਾ ਮੋਟਾ ਏਸੀ ਦਾ ਪਾਣੀ ਪਈ ਗਿਆ।
ਹੈ ਤਾਂ ਜ਼ਿਮੀਂਦਾਰ ਤਗੜੇ ਆ ਨਾ ਜੀ ਇਹ। ਹੂੰ। ਲੈ ਭਾਈ,
ਇਸੀ ਦੇ ਪਾਣੀ ਥੋੜਾ ਹੀ ਗਿਰਦਾ।
ਉਹੀ ਕਹਿੰਦਾ ਬਾਲਟੀ ਰਾਤ ਦੀ ਵੀ ਏਸੀ ਦਾ ਪਾਣੀ ਦੀ ਕੱਢ ਦਿੰਦਾ ਏ। ਬਹੁਤ ਲਫਾਫਾ ਚੱਕਣਾ ਢੇਰੀ ਗੱਲ ਚ। ਲੈ ਭਾਈ, ਛੱਕੋ ਫਟੇ ਸਾਗ ਵਾਧੂ, ਹੌਲੀ ਆਰਾਮ ਨਾਲ। ਤੇ
ਮੇਥੇ ਆਪਣੇ ਆਪਣੇ ਹੀ ਨੇ ਉੱਥੇ ਸਾਰੇ।
ਆਪਣੇ ਆ ਸਾਰੇ।
ਹੂੰ, ਵਧੀਆ ਮੇਥੇ ਵੀ ਸੋਹਣੇ ਹੋਏ ਹੋਏ ਆ।
ਹੂੰ, ਸਾਗ ਤਾਂ ਆਪਣਾ ਤੁਹਾਡਾ ਘਰ ਦਾ ਹੀ ਹੋਇਆ ਵਾ ਹੈ, ਬਰਸੀਨ ਚ ਆਇਆ ਵਾ।
ਸਾਗ ਹਾਂ।
ਹੈਂ,
ਸਾਗ ਸੋਹਣਾ ਮੈਂ ਉੱਥੇ ਤਾਂ ਆਪਣੇ ਤਾਂ ਇੱਥੇ।
ਗੰਦਲਾਂ ਛਿੱਲੀਆਂ ਉਹਦੀਆਂ ਹੈ।
ਪਹਿਲਾਂ ਤੂੰ ਦਿਨ ਲੰਘ ਜਾਣੇ ਹੁਣ।
ਹੈਂ,
ਤੁਸੀਂ ਖਾਈ ਚਲੋ ਸਾਗ।
ਉਧਰ ਪੰਮੂ ਉਹਨਾਂ ਦਾ ਘਰ ਕਹਿ ਦਿੱਤਾ, ਕਹਿੰਦਾ ਸਾਗ ਨਹੀਂ ਬਣਨਾ ਚਾਹੀਦਾ। ਠੀਕ ਨੀ
ਰਾਤ ਵਿੱਚ ਤਾਂ ਕਿਆ ਬਣਿਆ ਸਾਗ, ਮੈਂ ਨਹੀਂ ਖਾਣੀ ਰੋਟੀ।
ਕਹਿੰਦਾ ਤਾਂ।
ਹੋਰ।
ਇੱਥੇ ਵੀ ਨੀ ਖਾਧੀ ਮੇਰੇ ਕੋਲ ਵੀ। ਮੈਂ ਕਿਹਾ, ਕਹਿੰਦਾ ਕੀ, ਮੈਂ ਕਿਹਾ ਰੋਟੀ ਖਾ ਲੈ।
ਹਾਂ ਹਾਂ,
ਕਹਿੰਦਾ ਕੀ ਬਣਾਇਆ? ਮੈਂ ਕਿਹਾ ਸਾਗ। ਕਹਿੰਦਾ ਮੈਂ ਨੀ ਖਾਣੀ ਹੈਗੀ।
ਅੱਛਾ, ਆਹ ਮੋਟਰ ਕਿਹੜੇ ਟਾਈਮ ਚਲਾਈ ਵੀ ਟੁੱਟੀ ਲੇਟ ਆਈ ਹੈ?
ਹਮ। ਟੁੱਟੀ ਆਈ ਹੋਈ ਨੀ ਹੈਗੀ, ਪਤਾ ਹੀ ਨੀ ਲੱਗਦਾ ਕਿਹੜੇ ਟਾਈਮ ਆਉਂਦੀ।
ਪਾਣੀ ਚ ਪਾਣੀ ਚੱਕਿਆ ਹੀ ਨਹੀਂ, ਬੰਦ ਕਰ ਦੋ ਫਿਰ ਜੇ ਚੱਕਿਆ ਹੀ ਨਹੀਂ ਹੈਗਾ।
ਹੋਰ ਇਹਨਾਂ ਨੇ ਬੈਲਰ ਘਸਾ ਦੇਣਾ ਉਹਦਾ। ਠੀਕ ਹੈ। ਲੋ ਭਾਈ, ਵਿਲੇਜ ਲਾਈਫ ਲੱਗ ਗਈ ਕੰਮ ਆਪਣਾ। ਭੈਣ ਤਾਂ ਨਾ ਨਾ ਇਹਦੇ ਚ ਪੱਤੇ ਨਾ ਤੋੜੀ।
ਇਹਨੂੰ ਤਾਂ ਛਿੱਲਣ ਦੀ ਲੋੜ ਵੀ ਨਹੀਂ ਨਾ। ਹਾਂ, ਇਹ ਦੂਆ ਹੈ ਨਾ, ਚੌੜੇ ਪੱਤੇ ਵਾਲਾ।
ਹਾਂ, ਸਾਗ ਖਾਇਓ ਨਾਲੇ ਕਿਹੋ। ਠੀਕ ਨੀ
ਮੈਂ ਚੱਲੇ।
ਚੱਲੇ। ਲੋ ਭਾਈ, ਇੱਕ ਆਇਆ ਇੱਕ ਗਿਆ।
ਹੁਣ ਆਪਾਂ ਸਾਂਭਦੇ ਆ ਕੁਰਸੀ ਬਾਪੂ ਵਾਲੀ। ਲੈ ਬਈ ਆ ਲਓ, ਪਾਪਾ ਜੀ ਕਹਿੰਦੇ ਮੈਂ ਚੱਲਿਆ। ਚਲੋ ਕੋਈ ਨਹੀਂ ਬਾਈ, ਧੀਆਂ ਦੇ ਘਰ ਤਾਂ ਆਉਂਦੇ ਹੀ ਰਹਿੰਦੇ। ਭੈਣ ਦੀ ਨਣਦ ਵੀ ਆਈ ਵੀ ਹੈ ਬਾਈ, ਇਹਨੇ ਵੀ ਆਪਣੇ ਝੰਡੇ ਗੱਡੇ ਵੇ ਆਪਣੇ ਘਰ ਆ ਕੇ। ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ। ਮਾਮੜੀ ਜੀ ਸਫਾਈ ਹੋਣੀ ਹੈ।
ਹੂੰ, ਮਾੜਾ ਮੋਟਾ ਹੀ।
ਪਾਪਾ ਜੀ ਅੰਦਰ, ਅੱਛੇ ਅੰਦਰ ਗਏ ਉਹਨੂੰ ਰਮਨ ਨੂੰ ਮਿਲਣ। ਲੋ ਭਾਈ, ਪ੍ਰਾਹੁਣੇ ਨੂੰ ਮਿਲਣ ਗਏ ਅੰਦਰ। ਠੀਕ ਹੈ ਰਮਨ?
ਠੀਕ ਹੈ।
ਅੱਛਾ।
ਸੁੱਕ ਗਿਆ।
ਹੂੰ।
ਨਹੀਂ, ਬੰਦ ਕਰ ਦਿਓ, ਕੁੱਤੇ ਆਉਣੀ ਆ।
ਮੇਥਿਆਂ 'ਚ ਕੁਛ ਨਹੀਂ ਹੈਗਾ, ਇਹ ਤੈਨੂੰ ਮੈਂ ਗਾਰੰਟੀ ਦਿੰਦਾ।
ਨਹੀਂ, ਮੈਂ ਕੋਈ ਕੱਦਾ ਡੱਕਾ ਡੁੱਕਾ ਨਾ ਹੋਵੇ।
ਚੱਲ ਮਾੜਾ ਮੋਟਾ ਤਾਂ ਖਾ ਲਓ, ਤਾਂ ਕਿਆ ਹੋ ਗਿਆ, ਰੱਬ ਦਾ ਜੀ ਆਪਣੇ ਆਪ ਹੋਇਆ ਵਾ ਉਹ ਕੁਦਰਤੀ ਕੱਕ। ਹੈਂ, ਹੱਸਦੀ ਆ ਭੈਣ ਭਾਈ, ਹਾਸੀ ਮਜ਼ਾਕ ਚੱਲੀ ਜਾਣਾ।
ਹੂੰ। ਅਸੀਂ ਗੰਦਲਾ ਛਿੱਲ ਛਿੱਲ ਬਣਾਇਆ।
ਉਹ ਭਾਈ ਤੁਹਾਡੀ ਕਿੱਥੇ ਰੀਸ ਕਰ ਸਕਦੇ ਅਸੀਂ, ਅਸੀਂ ਬੰਦੇ ਸਿੱਧੇ ਸਾਦੇ ਆ, ਤੁਸੀਂ ਹੁਣ ਵਾਈਫਾਈ ਬੰਦੇ ਆ। ਹੈਂ ਬੰਤ, ਵਾਈਫਾਈ ਬੰਦੇ ਨਹੀਂ ਤੁਸੀਂ?
ਕਿੱਥੇ, ਅਸੀਂ ਵੀ ਤੁਹਾਡੇ ਵਰਗੇ ਹੀ ਆਮ।
ਹਾਂ ਅੱਛਾ, ਘਰ ਦਾ ਦੁੱਧ ਮੱਖਣ ਬਾਈ ਤੁਹਾਡੇ ਕੋਲ, ਸਾਡੇ ਕੋਲ ਕਿੱਥੇ ਆ?
ਹੂੰ।
ਹੈਂ
ਥੋੜਾ ਹੀ ਦਿੰਦੀ ਆ ਠੰਡ ਕਰਕੇ।
ਹੈਂ ਦੱਸ ਦੇ ਕੋਈ ਘਾਟ ਬਾਤ।
ਨਹੀਂ ਨਹੀਂ, ਠੀਕ।
ਹੁਣ ਤਾਂ ਇਹਦੇ ਬਾਅਦ ਬਰਸੀਨਾ ਲਿਆਉਣਾ ਵੱਢ ਕੇ। ਹੂੰ
ਪੰਮੂ ਨੂੰ ਲਿਆਂਦਾ।
ਪੰਮੂ ਬਾਈ ਸਕੂਲ ਗਿਆ ਵਾ ਹਲੇ, ਉਹਨੇ ਆਉਣਾ ਏ। ਕਿੰਨਾ ਟਾਈਮ ਹੋ ਗਿਆ?
ਢਾਈ ਤਿੰਨ ਵੱਜ ਗਏ।
ਤਿੰਨ ਵੱਜ ਗਏ, ਸਾਢੇ ਤਿੰਨ ਵੀਹ ਪਰ ਆਉਣਾ ਉਹਨੇ ਘਰ ਹਲੇ।
ਮਨਸੁਖ ਵੀ ਇੰਨੇ ਕੁ ਟਾਈਮ ਤੇ ਆਉਂਦਾ।
ਬਸ ਫਿਰ ਜੋਤ ਦੇ ਬਰਾਬਰ ਆਉਣਾ ਉਹਨੇ।
ਹੂੰ।
ਠੀਕ ਹੈ। ਲੋ ਭਾਈ ਚੱਲੀ ਜਾਂਦਾ ਕੰਮ ਰਲ ਮਿਲ ਕੇ। ਮਹਾਰਾਜ ਇੱਕ ਨੇ ਕੁਛ ਰੱਖੇ। ਸਾਡੀ ਮਾਸੀ ਨਹੀਂ ਹੈਗੀ ਉਰੇ, ਨਹੀਂ ਉਹਦੇ ਨਾਲ ਵੀ ਮਿਲਾ ਦੇਣਾ ਤਾਂ ਕਮ ਨਹੀਂ। ਦਸ ਪੰਦਰਾਂ ਮਿੰਟ 'ਚ ਜੇ ਆ ਗਏ ਤਾਂ ਮਿਲਾ ਦੇਣਾ, ਨਹੀਂ ਮੇਰੀ ਵੀ ਬੱਸ ਬੰਦ, ਮੈਂ ਵੀ ਚੱਲ ਜਾਣਾ। ਪਾਪਾ ਜੀ ਮਿਲਣ ਗਏ ਇੱਧਰ। ਚਲੋ ਠੀਕ ਆ ਬਾਈ।
ਸ਼ਾਇਦ ਅੰਦਰ ਮਿਲਣੇ ਗਏ ਹੋਣੇ ਆ।
ਹੂੰ ਚਲ ਲੋ ਭਾਈ, ਵਿਲੇਜ ਲਾਈਫ ਇਹਨੂੰ ਕਹਿੰਦੇ ਆ। ਹਾਂ ਬਾਈ, ਪਾਣੀ ਤਾਂ ਉਬਲ ਗਿਆ ਤੇਰਾ।
ਅੱਗ ਤਾਂ ਹੁਣ ਬਣ ਗਿਆ। ਉਹ ਥੋੜ੍ਹੀਆਂ ਲੱਕੜੀਆਂ ਗਿੱਲੀਆਂ ਐ।
ਲੈ ਭਾਈ, ਗਿੱਲੀਆਂ ਤਾਂ ਹੈਗੀਆਂ ਏ।
ਹਾਂ।
ਮੇਰੀ ਗੱਲ ਸੁਣ, ਚੁੱਲ੍ਹੇ ਦਾ ਮੂੰਹ ਤੁਸੀਂ ਗਲਤ ਨਹੀਂ ਰੱਖਿਆ?
ਨਹੀਂ, ਕਹਿੰਦੇ ਇੱਧਰ ਨੂੰ ਹੁੰਦਾ, ਪੱਛਮ ਵੱਲ ਨੂੰ ਨਹੀਂ ਕਰਦੇ ਹੁੰਦੇ।
ਪਤਾ ਨਹੀਂ ਭਾਈ ਇਹਨਾਂ ਦਾ ਹੁਣ ਉਹ ਹੈ। ਲੋ ਭਾਈ, ਆ ਚੁੱਲ੍ਹਾ ਚੌਂਕਾ ਨਵਾਂ ਬਣਿਆ ਉਰੇ ਹੈ। ਵੈਸੇ ਆਹ ਕੰਧ ਦਾ ਉਡੋਕਾ ਕਰਤਾ ਬਾਈ ਇੱਧਰ ਤੇ ਆਹ ਦੇਖੋ।
ਡੰਗਰ ਪਰੇ ਆ, ਇੱਧਰ ਆਪਣਾ ਚੁੱਲ੍ਹਾ।
ਲੈ ਭਾਈ, ਆਹ ਮਕਾਨ ਇੱਧਰ ਨੂੰ ਬਾਈ, ਇੱਥੇ ਤੇ ਸ਼ੁਰੂ ਹੁੰਦਾ ਮਕਾਨ ਭੈਣਾਂ ਦਾ, ਪਿੱਛੇ ਨੂੰ ਸਾਰੇ ਹੀ ਕਾਫੀ ਬੜਾ ਮਕਾਨ ਹੈ। ਅੰਦਰ ਘੱਟ ਤੇ ਘੱਟ ਕਿੰਨੇ ਕਮਰੇ ਬਣਨਗੇ ਆਪਣੇ? ਸੱਤ ਕਮਰੇ,
ਅੰਦਰ ਦੋ, ਉਹ ਤਿੰਨ, ਚਾਰ, ਚਾਰ ਚਾਰ ਅੱਠ ਹੈ, ਨੌਵਾਂ ਬਾਥਰੂਮ ਹੈ, ਦਸਵੀਂ ਰਸੋਈ ਹੈਂ।
ਚਾਰ ਪਿੱਛੇ ਬਾਥਰੂਮ ਨੂੰ ਕਮਰਾ ਨਾ ਕਹਿਣਾ। ਚਲੋ ਬਾਈ, ਪਿੱਛੇ ਸੱਤ ਕਮਰੇ ਆ, ਹਾਲ ਆ ਖੁੱਲਾ ਡੁੱਲਾ। ਆਹ ਸਾਹਮਣੇ ਟਰੈਕਟਰ ਖੜਾਉਣ ਨੂੰ ਬਣਾਇਆ ਵਾ, ਠੀਕ ਨੀ? ਆਹ ਟਰੈਕਟਰ ਤੋਂ ਉਰੇ ਖੜਾ ਏ। ਬਾਕੀ ਭਾਈ ਪ੍ਰਮਾਤਮਾ ਕਿਰਪਾ ਕਰੇ ਸਾਡਾ ਪ੍ਰਾਹੁਣਾ ਜਲਦੀ ਠੀਕ ਹੋ ਜਾਵੇ ਬਸ।
ਬਸ ਹੋਈ ਹੈ ਨਾ।
ਠੀਕ ਨੇ।
ਹਮ।
ਉਹ ਬਾਈ ਆਪਣੇ ਆਪ ਆਪਣਾ ਬੈਠਣ ਜੋਗਾ ਹੋ ਜਾਵੇ, ਸਾਡੀ ਇਹੀ ਮਹਾਰਾਜ ਅੱਗੇ ਕਿਰਪਾ ਹੈ। ਕਿਉਂਕਿ ਉਹਨਾਂ ਦੇ ਵੀ ਸੱਟ ਵੱਜੇ ਨੂੰ ਦੋ ਹਜ਼ਾਰ ਸਤਾਰਾਂ ਚ ਵੱਜੀ ਤੀ, ਸਤਾਰਾਂ ਚ ਬਾਈ ਸਿਰ 'ਚ ਸੱਟ ਵੱਜੀ ਤੀ, ਜਦਾਂ ਹੀ ਸਾਡੇ ਪ੍ਰਾਹੁਣਾ ਸਾਹਿਬ ਪਏ ਆ।
ਸਤਾਰਾਂ ਚ ਲੱਗੀ।
ਕਈਆਂ ਨੇ ਕਮੈਂਟ ਵੀ ਕਰਨੇ ਆ ਵੀ ਪ੍ਰਾਹੁਣੇ ਨੂੰ ਕਿਉਂ ਨਹੀਂ ਦਿਖਾਉਂਦੇ। ਚਲੋ ਅਸੀਂ ਦਿਖਾਉਂਦੇ ਨਹੀਂ ਤਾਂ ਕਰਕੇ ਵੀ ਅੰਦਰ ਪਏ ਆ, ਠੀਕ ਨਹੀਂ।
ਉਹ ਕੁਛ ਮਜਬੂਰੀਆਂ ਵੀ ਹੁੰਦੀਆਂ।
ਤੇ ਉਹ ਤੋਂ ਬਾਅਦ ਭਾਈ ਚੱਲੀ ਜਾਂਦੇ ਕੰਮ, ਮਹਾਰਾਜ ਜਲਦੀ ਉਹਨੂੰ ਠੀਕ ਕਰ ਦੇਵੇ। ਬੰਦ ਮਿੰਨੀ ਮਿੰਨੀ ਜੀ ਅੱਗ ਬਲਦੀ ਹੈ ਕਿ ਆਪਣੇ ਆਪੇ ਭਖ ਜਾਣੀ।
ਇਹ ਹੌਲੀ ਹੌਲੀ ਭਖੂਗੀ।
ਹੂੰ
ਇਹ ਥੋੜੀ ਜਿਹੀ ਨਾ ਜਦ ਅਸੀਂ ਲੱਕੜੀ ਕਰਦੇ ਹੁੰਦੀ ਆ।
ਜਾਂ ਤਾਂ ਟੋਕੇ ਵਾਲੀ ਮਸ਼ੀਨ ਚ ਨੂੰ ਟੁੱਕ ਲੈ
ਟੋਕੇ ਵਾਲੀ ਨੇ ਤਾਂ ਮੋਟਾ ਬਹੁਤ ਹੋ ਜਾਣਾ।
ਹੈਂ।
ਉੱਥੇ ਤਾਂ ਬਹੁਤ ਮੋਟਾ ਮੋਟਾ ਨਿਕਲਣਾ।
ਲੋ ਬਾਈ ਇਹ ਬੱਚਾ ਮਸ਼ੀਨ ਦਾ, ਉਹ ਮਾਂ ਖੜੀ ਆ ਮਸ਼ੀਨ ਦੀ, ਠੀਕ ਹੈ। ਦੇਖ ਲਓ ਇੰਨਾ ਫਰਕ ਹੈ।
ਉਹ ਤਾਂ ਬਹੁਤ ਮੋਟਾ, ਫਿਰ ਤਾਂ ਸਾਰਾ ਤੇ ਰਾਤ ਨੂੰ ਰਿੱਝੂਗਾ ਸਾਰਾ ਦਿਨ।
ਨਹੀਂ ਜਾਂ ਮਾਰਨਾ ਪਾਣੀ ਦਾ ਵਾਲਾ ਰਿੱਝ ਜਾਣਾ, ਐ ਤਾਂ ਨਹੀਂ ਗੱਲ ਹੈਗੀ। ਚਲੋ ਭਾਈ ਹਾਸੀ ਮਜ਼ਾਕ, ਹਾਸੀ ਮਜ਼ਾਕ ਆ।
ਉਹਨਾਂ ਚ ਦੇਣਾ ਘੱਟ ਖਡਾਉਣਾ ਜ਼ਿਆਦਾ ਹੈ। ਹੂੰ।
ਪੰਮੋ ਨੇ ਆ ਕੇ ਮੈਨੂੰ ਪੁੱਛਣਾ ਜੋ ਤਰ੍ਹਾਂ ਦੇ ਇਕੱਲਾ ਜਾਇਆ ਤੂੰ, ਵੀ ਮੈਨੂੰ ਲੈ ਕੇ ਨਹੀਂ ਗਿਆ ਬੂਆ ਜੀ ਕੋਲ ਨੂੰ, ਠੀਕ ਨੇ।
ਅੱਛਾ। ਪਰ ਖੇਡਦਾ ਬਹੁਤ ਆ ਮਾਸੀ ਨਾਲ।
ਲੋ ਭਾਈ ਚੱਲੀ ਜਾਂਦੇ ਕੰਮ ਬਾਈ, ਬਾਕੀ ਵਿਲੇਜ ਲਾਈਫ। ਆਪਣਾ ਮੋਟਰਸਾਈਕਲ ਬਾਈ ਉਹ ਸਾਹਮਣੇ ਖੜ ਗਿਆ ਕਿ ਆਹ ਬੂਟੇ ਪਰ ਬਹੁਤ ਅਮਰੂਦ ਲੱਗਦੇ ਆ ਬਾਈ ਇਹਨਾਂ ਦੇ ਵੀ, ਠੀਕ ਨੀ। ਚਲੋ ਭੈਣ ਬਾਈ ਬਾਕੀ ਲੱਗੀ ਵੀ ਹੈ, ਹੁਣ ਆਪਾਂ ਨੇ ਜਾਣਾ ਆਪਣੇ ਘਰ ਨੂੰ, ਠੀਕ ਆ। ਹੁਣ ਹੈਂ ਹਾਂ ਸਾਗ ਤਾਂ ਤਾਂ ਪੰਜ ਮਿੰਟ 'ਚ ਬਣਾ ਦੇਣਾ
ਸਾਗ ਲੈ ਜਿਓ, ਸਾਗ ਲੈ ਜੀ। ਨਾ ਨਹੀਂ, ਸ਼ਾਮ ਤੱਕ ਆ ਜੀ ਫੇਰ ਦੁਬਾਰਾ ਗੇੜਾ ਲਾ ਜੀ।
ਬਾ, ਫਿਰ ਤਾਂ ਇਹੀ ਕੰਮ ਰਹੇ, ਆ ਗਏ ਚਲੇ ਗਏ।
ਹੂੰ।
ਇੱਕ ਗੱਡੀ ਗਈ ਹੈ, ਇੱਕ ਆ ਗਈ ਹੈਂ,
ਹਾਂ, ਨਾ ਪੰਮੂ ਨੂੰ ਭੇਜਦੀ ਸਾਈਕਲ ਤੇ ਹੋਰ।
ਠੀਕ ਨੀ। ਹਾਂ ਲੋ ਭਾਈ ਨੇੜੇ ਤਾਂ ਆ ਲੈ ਹਾਲਿਓ ਪਾਈ ਵੀ ਹੈ।
ਹਾਂ।
ਲੋ ਭਾਈ ਹਾਲਿਓ ਸਾਗ ਤਾਂ ਇਹਨਾਂ ਦੇ ਤਾਂ ਵਧੀਆ ਬਣਨਾ। ਚਲ ਠੀਕ ਹੈ ਫਿਰ ਬੰਦ ਹੁਣ, ਓਕੇ ਠੀਕ ਹੈ।
ਠੀਕ ਹੈ, ਚੰਗਾ, ਓਕੇ।
ਤੇਰਾ ਹੁਣ ਸਤਿ ਸ਼੍ਰੀ ਅਕਾਲ ਸਾਰਿਆਂ ਦੀ ਕਰੀ ਮਨਜ਼ੂਰ ਮਾਲਾ ਵਾਲਿਆਂ ਦੀ, ਓਕੇ।
ਠੀਕ ਹੈ। ਠੀਕ ਹੈ।
ਤੇ ਆਪਣਾ ਹੁਣ ਕੱਲ੍ਹ ਨੂੰ ਗੇੜਾ ਵੱਜੂਗਾ ਤਾਂ ਦੇਖੀ ਜਾਊਗੀ, ਪਾਪਾ ਜੀ ਆਉਂਗੇ ਕੱਲ੍ਹ ਨੂੰ, ਠੀਕ ਨਹੀਂ।
ਹਾਂ, ਕੋਈ ਨੀ।
ਆਪਣੇ ਪਿੰਡ ਵਿਆਹ ਏ
ਅੱਛਾ, ਵਿਆਹ ਹੈ ਆਪਣੇ ਪਿੰਡ ਕਿਹਦੇ?
ਕੱਲ੍ਹ ਨੂੰ, ਮੇਲ ਹੈ ਜੱਸੇ ਰਾਂ ਦੇ, ਉਹਨਾਂ ਦੇ ਕੁੜੀ ਦਾ ਵਿਆਹ ਏ, ਬੋਲਿਆਂ ਦੀ ਦਾ।
ਅੱਛਾ ਅੱਛਾ।
ਹਾਂ
ਚੱਲ ਵਧੀਆ।
ਉਹਨਾਂ ਦੇ ਤਾਂ
ਫਿਰ ਅੱਗੇ ਤਾਂ ਉਹ ਦੂਆ ਮਹੀਨਾ ਚੜ ਜਾਣਾ ਸ਼ਹੀਦੀ ਦਿਹਾੜੇ ਦਾ।
ਆਹੋ ਪੰਦਰਾਂ ਬਸ ਉਹੀ ਹੈ, ਪੰਜ ਚਾਰ ਦਿਨ ਦੇ ਵਿੱਚ ਵਿਆਹ ਨਿਬੜ ਜਾਣਾ।
ਸੰਗਰਾਂਦ ਤੋਂ ਬਾਅਦ।
ਲੋ ਭਾਈ ਦੇਖੋ ਮੈਂ ਘਰ ਗੱਲ ਕਰਕੇ ਆਇਆ, ਭੈਣ ਨੇ ਉਰੇ ਬਹਿ ਕੇ ਗੱਲ ਕਰਤੀ ਵੀ ਸ਼ਹੀਦੀ ਦਿਨ ਚੱਲ ਪੈਣੇ ਅੱਗੇ।
ਹਾਂ, ਫੇਰ ਤਾਂ ਹੂੰ।
ਇਹ ਸਾਡੇ ਇਲਾਕੇ ਵਿੱਚ ਬਾਈ ਬਹੁਤ ਵਿਚਾਰ ਕੀਤੀ ਜਾਂਦੀ ਹੈ, ਖੁਸ਼ੀ ਦਾ ਪ੍ਰੋਗਰਾਮ ਨਿਕਲੇ ਕਰਦੇ ਉਹ ਦਿਨਾਂ ਦੇ ਵਿੱਚ, ਠੀਕ ਨੀ ਨਾ।
ਹਾਂ, ਫੇਰ ਤਾਂ ਨਹੀਂ।
ਹੁਣ ਹਾਂ ਚੱਲ ਠੀਕ ਹੈ, ਹੌਲੀ ਹੌਲੀ ਮਗਨ ਤਾਂ ਲੱਗੀ ਹੈ ਲੱਗੀ ਹੈ ਲੱਗੀ ਹੈ ਲੱਗੀ ਹੈ ਲੱਗੀ ਹੈਂ।
ਹੌਲੀ ਹੌਲੀ ਚੜੂਗੀ। ਹੌਲੀ ਹੌਲੀ ਚੜ੍ਹਦੀ ਚੜ੍ਹਦੀ ਚੜੂਗੀ।
ਚੁੱਲ੍ਹਾ ਵੀ ਛੋਟਾ ਏ,
ਹਾਂ, ਚੁੱਲ੍ਹਾ ਛੋਟਾ ਹੈ। ਇਹ ਹਜੇ ਅਸੀਂ ਚੱਕਵਾਂ ਹੀ ਕਰਿਆ ਹੋਇਆ ਤਾਂ।
ਠੀਕ ਹੈ। ਹੂੰ
ਪਹਿਲਾਂ ਸਾਡਾ ਉਹ ਉੱਥੇ ਹੁੰਦਾ ਤਾ, ਹੁਣ ਅਸੀਂ ਇੱਥੇ ਲਿਆ।
ਲਓ ਭਾਈ ਬਾਪੂ ਸਾਡਾ ਮਿਸਤਰੀ ਵੀ ਹੈ, ਜੇ ਕਿਸੇ ਨੇ ਕੋਠੀ ਕੁੱਠੀ ਬਣਾਉਣੀ ਹੋਈ ਤਾਂ ਦੱਸ ਦਿਓ। ਆਹ ਚੁੱਲ੍ਹਾ ਚੌਕਾ ਉਹਨੇ ਬਣਾਇਆ ਬਾਈ, ਆ ਇੰਨਾ ਕੁ ਫਰਸ਼ ਬਾਪੂ ਨੇ ਪਾਇਆ ਸਾਡੇ ਨੇ, ਠੀਕ ਨੀ। ਚਲੋ
ਨਹੀਂ, ਪਾਪਾ ਜੀ ਕੰਮ ਸੋਹਣਾ ਕਰ ਲੈਂਦੇ ਆ।
ਹਾਂ ਇਹ ਤਾਂ ਹੈਗਾ।
ਹਾਂ, ਇਹ ਨਹੀਂ ਹੈਗਾ, ਚੱਲ ਨਿੱਕਾ ਮੋਟਾ ਤਾਂ ਆਉਣਾ ਚਾਹੀਦਾ ਬੰਦੇ ਨੂੰ।
ਹੂੰ ਲੋ ਭਾਈ, ਭੈਣ ਕੋਲ ਗੇੜਾ ਮਾਰ ਚੱਲੇ, ਹੁਣ ਆਪਾਂ ਚੱਲੇ ਆਪਣੇ ਘਰ ਨੂੰ। ਤੇ ਤੁਹਾਡੇ ਨਾਲ ਵੀ ਇੱਥੇ ਤੱਕ ਤਾਂ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।